ਓ ਮਾਂ ਸੱਸੀ ਦੀ ਦੇਖ ਕੇ ਜਾਰੋ ਜਾਰੀ ਸਾਰੀ ਮਾਂ ਨਾ ਦੱਸ ਕਮਾਇਆ ਜਾਰੀ
ਓ ਮਾਂ ਸੱਸੀ ਦੀ
ਓ ਮਾਂ ਸੱਸੀ ਦੀ ਦੇਖ ਕੇ ਜਾਰੋ ਜਾਰੀ
ਜਾ ਹਵਾਲੇ
ਰੱਬ ਦੀ ਜਾ ਹਵਾਲੇ ਰੱਬ ਦੀ
ਪਰਵਰਦਗਾਰੀ। ਮਾਂ ਦੀ ਬੁੱਕਲ ਦੇ ਵਿੱਚੋਂ ਦੁੱਧ ਚੁੰਘਦੀ ਬੱਚੀ ਜਦੋਂ ਚੱਕੀ, ਜਿਵੇਂ ਕੱਚੀ ਬੇਲ ਨਾਲੋਂ ਫਲ ਤੋੜਦੇ ਆ ਤੇ ਬੇਲ ਨਾਲੋਂ ਪਾਣੀ ਨਿਕਲ ਆਉਂਦਾ, ਮਾਂ ਦੀਆਂ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਪਾਣੀ ਜਾਂਦਾ। ਦਾ ਤੇ ਮਾਂ ਦਾ ਰਿਸ਼ਤਾ ਬਹੁਤ ਗੂੜ੍ਹਾ ਹੁੰਦਾ ਵੀਰਿਓ। ਜਿਸ ਵੇਲੇ ਸੱਸੀ ਨੂੰ ਚੱਕਿਆ, ਉੱਥੇ ਕਿਹਾ ਰੋਂਦੀ ਆ, ਸੰਦੂਖ ਸੱਸੀ ਦਾ ਚੱਕਿਆ, ਮਹਿਲਾ ਪੈ ਗਿਆ ਸ਼ੋਰ। ਮਾਂ ਸੱਸੀ ਦੀ ਦੇਖ ਕੇ ਰੋਂਦੀ ਜ਼ੋਰੋ ਜ਼ੋਰ। ਮੈਂ ਰੱਖੀ ਪੁੱਤਾਂ ਨਾਲੋਂ ਲੜ ਗਈ ਮੁਹੱਬਤਾਂ ਤੋੜ। ਨਾ ਤਰਸ ਕਮਾਇਆ ਜ਼ਾਲਮਾਂ, ਦਿੱਤੀ ਵਿੱਚ ਦਰਿਆ ਦੇ ਰੋੜ੍ਹ। ਧੌਲ ਧਰਤੀ ਦਾ ਕੰਬਿਆ, ਗਮ ਵਿੱਚ ਬੋਲੇ ਮੋਰ। ਲਰਜ਼ਾ ਗਿਆ ਅਸਮਾਨ ਨੂੰ, ਦਿੱਤੀ ਡਾਰੋਂ ਕੂੰਜ ਵਿਛੋੜ। ਮੱਛੀਆਂ ਝੁਰਮਟ ਪਾ ਲਈਆਂ ਤੇ ਫਿਰਦੀਆਂ ਲੱਖ ਕਰੋੜ। ਵੀਰੋ, ਜਦੋਂ ਕੋਈ ਅੱਗੇ ਮੋਰ ਬੋਲਦੇ ਹੁੰਦੇ ਸੀ ਨਾ, ਕਹਿਣਾ ਅੱਜ ਕੋਈ ਦੁਨੀਆ ਤੇ ਭਾਰੀ ਆ ਜਿਹੜੇ ਮੋਰ ਬੋਲਦੇ ਆ। ਹੁਣ ਤਾਂ ਮੋਰ ਹੀ ਇੱਥੇ ਹੈ ਨਹੀਂ। ਗਮ ਵਿੱਚ ਬੋਲੇ ਮੋਰ, ਲਰਜ਼ਾ ਗਿਆ ਅਸਮਾਨ ਨੂੰ, ਦਿੱਤੀ ਡਾਰੋਂ ਕੂੰਜ ਵਿਛੋੜ। ਮੱਛੀਆਂ ਝੁਰਮਟ ਪਾ ਲਿਆ, ਫਿਰਦੀਆਂ ਲੱਖ ਕਰੋੜ। ਮੁਰਦਾ ਹੋਵੇ ਤਾਂ ਕਬਰ ਟਿਕਾਣਾ, ਜਿਉਂਦੀ ਜਿੰਦ ਨੂੰ ਪਾ ਲਿਆ ਗੋਰ। ਹੁਣ ਵਿੱਚ ਦਰਿਆ ਦੇ ਤਰ ਗਈ ਤਰਦੀ ਤੇ ਉਹਦੀ ਹੱਥ ਮਾਲਕ ਦੇ ਡੋਰ। ਆ ਲਿਖਤਾਂ ਮੱਥੇ ਵਾਲੀਆਂ ਵੀਰੋ, ਬੰਦਾ ਕਿਹੜਾ ਦਊਗਾ ਮੋੜ? ਪਰ ਜਿਹਦਾ ਮਾਲਕ ਰਾਖਾ ਬਣ ਜਾਵੇ, ਉਹਨੂੰ ਕੀ ਕਿਸੇ ਦੀ ਲੋੜ। ਫਿਰ ਪੈ ਫਟੀ ਦਿਨ ਚੜ੍ਹ ਗਿਆ। ਸੂਰਜ ਨੇ ਚਮਕੋਰ, ਇੱਕ ਅੱਤਾ ਧੋਬੀ ਧੋਂਦਾ ਕੱਪੜੇ, ਜਿਹਦਾ ਸ਼ਹਿਰ ਭੰਬੋਰ। ਧੋਬੀ ਧੋ ਧੋ ਰੱਖਦਾ ਕੱਪੜੇ ਸੀ, ਗਿੱਲੇ ਸੀ ਰਿਹਾ ਨਿਚੋੜ। ਧੋਬੀ ਸੰਦੂਖ ਵੱਲ ਦੇਖਦਾ, ਦੇਖੇ ਮੁੱਖ ਮਰੋੜ, ਤਰ ਕੇ ਨੇੜੇ ਆ ਗਿਆ, ਨਾ ਲੱਗਿਆ ਅੱਖ ਦਾ ਫੋਰ। ਧੋਬੀ ਬੈਠ ਦਲੀਲਾਂ ਕਰਦਾ, ਇੱਕ ਵਈਆ ਜਿਵੇਂ ਚੰਦ ਦੀਆਂ ਕਰੇ ਚਕੋਰ। ਹੁਣ ਸੰਦੂਖ ਪਾਣੀ ਤੇ ਤਰਿਆ ਆਉਂਦਾ, ਧੋਬੀ ਲੀੜੇ ਧੋਣ ਗਿਆ, ਦੇਖਿਆ ਬਈ ਸੰਦੂਖ ਬੜਾ ਚਮਕਦਾ, ਇਹਨੂੰ ਬਾਹਰ ਕੱਢ ਕੇ ਵੇਖੀਏ। ਇੱਕ ਧੋਬੀ ਪਾਣੀ ਦੇ ਵਿੱਚ ਵੜ ਕੇ ਸੰਦੂਖ ਨੂੰ ਬਾਹਰ ਕੱਢ ਕੇ ਬਈ ਕਿਵੇਂ ਕਿਨਾਰੇ ਤੇ ਰੱਖਦਾ।
ਓ ਲਰਜ਼ਾ ਗਿਆ
ਅਸਮਾਨ ਨੂੰ ਵੇ, ਲਰਜ਼ਾ ਗਿਆ ਅਸਮਾਨ ਨੂੰ ਵੇ, ਕੂੰਜ ਵਿਛੋੜਾ।
ਡਾਰੋਂ ਮੱਛੀਆਂ
ਝਰਮਟ ਪਾ ਲਿਆ ਵੇ, ਮੱਛੀਆਂ ਝਰਮਟ ਪਾ ਲਿਆ, ਲੱਖ ਕਰੋੜ ਤਾਂ ਕਬਰ ਟਿਕਾਣਾ ਹੋਏ ਤਾਂ ਕਬਰ ਟਿਕਾਣਾ।
ਮੁਰਦਾ ਹੋਵੇ ਜਿਉਂਦੀ ਜਿੰਦ ਨੂੰ ਪਾ ਲਿਆ ਹੁਣ ਵਿੱਚ ਦਰਿਆ ਦੇ
ਗੋਰੀ, ਤਾਰ ਦੀ ਵੇ, ਵਿੱਚ ਦਰਿਆ ਦੇ ਤਾਰ ਦੀ।
ਉਹਦੀ ਹੱਥ ਮਾਲਕ ਦੇ ਆ ਲਿਖਤਾਂ ਬਈ ਮੱਥੇ
ਵਾਲੀ ਲਾਤਾ ਮੱਥੇ ਵਾਲੀ।
ਬੰਦਾ ਕਿਹੜਾ ਦਊਗਾ ਜਿਹਦਾ ਮਾਲਕ ਰਾਖਾ
ਮਰ ਜਵੇ, ਮਾਲਕ ਰਾਖਾ ਬਣ।
ਹੁਣ ਕੀ ਕਿਸੇ ਦੀ ਉਹ ਪੈ ਫਟੀ ਦਿਨ
ਚੜ੍ਹਦੀ, ਪੈ ਫਟੀ ਦਿਨ ਚੜ੍ਹਦੀ।
ਲੋ ਵੀ ਵੀਰੋ, ਓਸੇ ਸ਼ਹਿਰ ਦਾ ਜਦੋਂ ਪਾਪੀਆਂ ਨੇ ਰੱਬ ਦਾ ਖੌਫ ਨਾ ਕੀਤਾ, ਦੁੱਧ ਚੁੰਘਦੀ ਫੁੱਲ ਪਰ ਬੱਚੀ ਹੱਥ ਦਾ ਹੁਲਾਰਾ ਦੇ ਕੇ ਰੋੜ੍ਹਤੀ ਦਰਿਆ ਦੇ ਵਿੱਚ। ਜਦੋਂ ਦਰਿਆ ਦੇ ਵਿੱਚ ਰੋੜ੍ਹਤੀ, ਲੱਫਾਂ ਪੈਂਦੀਆਂ ਤੇ ਸੰਦੂਖ ਪਾਣੀ ਦੇ ਉੱਤੇ ਤਰਨ ਲੱਗ ਗਿਆ। ਜਦੋਂ ਤਰਦਾ ਤਰਦਾ, ਉਧਰੋਂ ਰਾਤ ਤੇ ਸੰਦੂਖ ਘੁੰਮਣ ਘੇਰੀ 'ਚ ਪੈ ਗਿਆ, ਨਾ ਸੰਦੂਖ ਗਾਂਹ ਹੋਵੇ ਤੇ ਨਾ ਪਛਾਂਹ ਹੋਵੇ। ਤੇ ਉਦੋਂ ਨੂੰ ਦਿਨ ਚੜ੍ਹ ਗਿਆ। ਜਦੋਂ ਦਿਨ ਚੜ੍ਹ ਗਿਆ, ਓਸੇ ਸ਼ਹਿਰ ਦਾ ਇੱਕ ਅੱਤਾ ਧੋਬੀ ਸੀ, ਉਸ ਘਾਟ ਦੇ ਉੱਤੇ ਲੀੜੇ ਧੋਂਦਾ ਹੁੰਦਾ ਸੀ। ਦਿਨ ਚੜ੍ਹਿਆ, ਧੋਬੀ ਲੀੜੇ ਧੋਣ ਗਿਆ। ਉਧਰੋਂ ਸੂਰਜ ਨੇ ਚਮਕੋਰ ਮਾਰੀ, ਉਧਰੋਂ ਕੁਦਰਤ ਵਾਲੇ ਨੇ ਜਿਹੜਾ ਸੰਦੂਖ ਸੀ, ਉਹ ਗਾਂਹ ਨੂੰ ਤੋਰ ਦਿੱਤਾ। ਜਦੋਂ ਸੰਦੂਖ ਦੇ ਉੱਤੇ, ਬਾਦਸ਼ਾਹ ਦਾ ਚੰਦਨ ਦੀ ਲੱਕੜ ਦਾ ਸੰਦੂਖ ਬਣਾਇਆ ਸੀ, ਸੋਨੇ ਚਾਂਦੀ ਦੀਆਂ ਪੱਚੜਾਂ ਲੱਗੀਆਂ ਸੀ ਉੱਤੇ, ਸੂਰਜ ਦੀ ਚਮਕੋਰ ਦੇ ਨਾਲ ਪੱਚੜਾਂ ਚਮਕੀਆਂ ਹੋਰ। ਧੋਬੀ ਦੇਖਦਾ ਵੀ ਇਹ ਚਮਕਾਰੇ ਮਾਰਦਾ ਆਉਂਦਾ ਵੀ ਕੀ ਚੀਜ਼ ਆ, ਕੋਈ ਸੰਦੂਖ ਆ ਜਾਂ ਕੋਈ ਟਰੰਕ ਆ। ਜਦੋਂ ਧੋਬੀ ਨੇ ਪੱਟ ਕੇ ਨਿਗਾਹ ਮਾਰੀ, ਉਹਦੇ ਨਿਗਾਹ ਸੰਦੂਖ ਤੇ ਵੱਜੀ। ਕਹਿੰਦਾ ਵੀ ਹੈ ਵੀ ਸੰਦੂਖ ਆ ਤੇ ਲੱਗਦਾ ਵੀ ਮਾਲਦਾਰ ਆ, ਵਿੱਚ ਕਿਤੇ ਕੁਛ ਹੋਊਗਾ, ਇਹਨੂੰ ਆਪਾਂ ਬਾਹਰ ਕੱਢ ਕੇ ਵੇਖੀਏ। ਧੋਬੀ ਪਾਣੀ ਦੇ ਵਿੱਚ ਵੜ ਕੇ ਸੰਦੂਖ ਵੱਲੀ ਨੂੰ ਹੋ ਗਿਆ। ਕੁਦਰਤ ਵਾਲੇ ਨੇ ਐਸੀ ਖੇਡ ਰਚਾਈ ਤੇ ਸੰਦੂਖ ਨੇ ਵੀ ਉਜਰ ਧੋਬੀ ਵੱਲੀ ਨੂੰ ਕਰਤਾ। ਜਦੋਂ ਦਰਿਆ ਦੇ ਵਿੱਚ ਵੜ ਕੇ ਸੰਦੂਖ ਦੇ ਨੇੜੇ ਹੋਇਆ ਤੇ ਐਂ ਕਰਕੇ ਸੰਦੂਖ ਉਹਨੇ ਫੜ ਲਿਆ। ਸੰਦੂਖ ਫੜ ਕੇ ਬਾਹਰ ਕੱਢ ਕੇ ਕਿਨਾਰੇ ਤੇ ਰੱਖ ਲਿਆ। ਕਿਨਾਰੇ ਤੇ ਰੱਖ ਕੇ ਹੁਣ ਉਹਦਾ ਜਿੰਦਾ ਤੋੜ ਲਿਆ ਤੇ ਕੁੰਡਾ ਖੋਲ੍ਹ ਲਿਆ। ਜਦੋਂ ਜਿੰਦਾ ਤੋੜਿਆ, ਕੁੰਡਾ ਖੋਲ੍ਹਿਆ ਤੇ ਵਿੱਚ ਫੁੱਲ ਭਰ ਬੱਚੀ, ਫੁੱਲ ਭਰ ਬੱਚੀ ਸੱਜੇ ਪੈਰ ਦਾ ਅੰਗੂਠਾ ਚੁੰਮੀ ਜਾਂਦੀ ਹੈ। ਧੋਬੀ ਨੇ ਕੱਢ ਕੇ ਕਾਲਜੇ ਲਾ ਲਈ, ਯਾ ਮਾਲਕਾ, ਅੱਜ ਬੜਾ ਵਧੀਆ ਦਿਨ ਚੜ੍ਹਿਆ। ਜਿਹੜਾ ਧੋਬੀ ਸੀ ਦੁਨੀਆ ਦੇ ਉੱਤੋਂ ਬੇਔਲਾਦਾ ਤੁਰਿਆ ਜਾਂਦਾ ਸੀ, ਅੱਲਾ ਦੀ ਜ਼ਾਤ ਨੇ ਉਹਦੇ ਘਰੇ ਔਲਾਦ ਨਹੀਂ ਸੀ ਦਿੱਤੀ। ਧੋਬੀ ਖੁਸ਼ ਹੋ ਗਿਆ, ਯਾ ਮਾਲਕਾ, ਅੱਜ ਤਾਂ ਦੋ ਕੰਮ ਹੋ ਗਏ। ਕਿਹੜੇ? ਇੱਕ ਤਾਂ ਸਾਡੇ ਔਲਾਦ ਹੈ ਨਹੀਂ ਸੀ, ਤੂੰ ਸਾਨੂੰ ਔਲਾਦ ਬਖਸ਼ ਤੀ। ਜਦੋਂ ਸੰਦੂਕ ਦੇ ਵਿੱਚੋਂ ਉਹ ਲੜਕੀ ਬਾਹਰ ਕੱਢੀ ਤੇ ਚਾਰ ਚੁਫੇਰੇ ਨਿਗਾਹ ਮਾਰੀ, ਮੋਹਰਾਂ, ਅਸ਼ਰਫੀਆਂ, ਸੁੱਚੇ ਮੋਤੀ, ਮਾਇਆ ਬਥੇਰੀ ਪਈ। ਧੋਬੀ ਹੋਰ ਵੀ ਖੁਸ਼ ਹੋ ਗਿਆ, ਰੱਬਾ ਦੋ ਕੰਮ ਹੋ ਗਏ, ਇੱਕ ਗਰੀਬੀ ਤੋੜਤੀ ਤੇ ਇੱਕ ਮਾਇਆ ਬਖਸ਼ ਤੀ। ਉੱਥੇ ਕਿਹਾ, ਵਾਹ ਵਾਹ ਸਿਫਤਾਂ ਤੇਰੀਆਂ, ਤੇਰੇ ਮੈਂ ਬਲਿਹਾਰੇ, ਫਜ਼ਲ ਕਰੇਂ ਤਾਂ ਤਾਰਦਾਂ ਡੁੱਬਦੇ ਜਾਂਦੇ ਬੇੜੇ। ਧੋਬੀ ਨੇ ਸੰਦੂਕ ਨੂੰ ਪਕੜਿਆ, ਆ ਗਿਆ ਸੰਦੂਕ ਦੇ ਨੇੜੇ। ਜਿੰਦਾ ਤੋੜ ਸੰਦੂਕ ਦਾ, ਦੇਖੇ ਚਾਰ ਚੁਫੇਰੇ, ਇੱਕ ਬਾਲ ਨਿਆਣੀ ਖੇਡਦੀ ਫਿਰ ਜਿਹਦਾ ਚਾਨਣ ਹੋਇਆ ਨੇਰੇ। ਮੋਹਰਾਂ ਤੇ ਵਿੱਚ ਅਸ਼ਰਫੀਆਂ, ਸੁੱਚੇ ਮੋਤੀ ਹੋਰ ਬਥੇਰੇ। ਚੱਕ ਕੇ ਸੰਦੂਕ ਨੂੰ ਤੁਰ ਪਿਆ, ਆ ਗਿਆ ਆਪਣੇ ਡੇਰੇ। ਧੋਬਣ ਨੂੰ ਵਾਜਾਂ ਮਾਰਦਾ, ਖੜ ਕੇ ਬਾਰ ਦੇ ਨੇੜੇ, ਨੀ ਕੁੰਡਾ ਖੋਲ੍ਹ ਦੇ ਕਰਮਾਂ ਵਾਲੜੀਏ, ਹੁਣ ਸੁੱਤੇ ਭਾਗ ਜਾਗ ਪਏ ਤੇਰੇ। ਕੁੰਡਾ ਖੋਲ੍ਹ ਦੇ ਕਰਮਾਂ ਵਾਲੜੀਏ, ਸੁੱਤੇ ਭਾਗ ਜਾਗ ਪਏ ਤੇਰੇ। ਪਹਿਲੇ ਦੂਜੇ ਸਾਲ ਚ ਲੱਗੇ ਦਿਲ ਪਰਚਾਉਣ, ਤੀਜੇ ਚੌਥੇ ਸਾਲ ਚ ਹੱਸਣ ਹੋਰ ਹਸਾਉਣ, ਪੰਜਵੇਂ ਛੇਵੇਂ ਸਾਲ ਚ ਖੇਡਣ ਹੋਰ ਖਿਡਾਉਣ, ਸੱਤਵੇਂ ਅੱਠਵੇਂ ਸਾਲ ਚ ਉਹਨੂੰ ਫਿਰ ਪੜ੍ਹਨੇ ਲੱਗੇ ਪਾਉਣ, ਨੌਵੇਂ 10ਵੇਂ ਸਾਲ ਚ ਲੱਗੇ ਅਰਬੀ ਇਲਮ ਪੜ੍ਹਾਉਣ। ਹੁਣ 11-12 ਦੀ ਹੋ ਗਈ, ਇੱਕ ਬਈਆ ਲੱਗ ਪਈ ਜਵਾਨੀ ਆਉਣ, ਚਰਖਾ ਡਾਹ ਕੇ ਕੱਤਦੀ, ਲੱਗੀ ਗੀਤ ਖੁਸ਼ੀ ਦੇ ਗਾਉਣ, ਮੇਰਾ ਮਾਲਕ ਬੜਾ ਬੇਅੰਤ, ਹੁਣ ਕੀ ਲੱਗਿਆ ਰੰਗ ਵਿਖਾਉਣ। ਕਹਿੰਦਾ ਮੈਂ ਵੀ
ਹਾਏ ਬਲਿਹਾਰੀ,
ਤੂੰ ਫਜ਼ਲ ਓਏ ਕਰੇਂ ਤਾਂ
ਤਾਰੀ ਦਾ।
ਡੁੱਬਦੇ ਵੀ
ਹੇ ਜਾਂਦੀ।
ਉੱਥੇ ਧੋਬੀ ਨੇ ਸੰਦੂਖ ਨੂੰ
ਪਕੜਿਆ ਹੈ।
ਆ ਗਿਆ ਵੀ
ਹੇ ਸੰਦੂਕ ਦੀ ਸੰਦੂਕ ਦਾ।
ਜਿੰਦਾ ਓਏ ਤੋੜੇ ਉਹ ਦੇਖੇ ਵੀ
ਹੇ ਜਾਰੀ ਹੇ ਲਾ ਦੀ।
ਬਾਲ ਓਏ ਨਿਆਣੀ ਦੀਵਾ ਚਾਨਣ ਵੀ ਮੋਹਰਾਂ ਤੇ ਵਿੱਚ
ਛਪੀਆਂ।
ਸੁੱਚੇ ਮੋਤੀ ਵੀ
ਹੋਰੀ
ਓ ਚੱਕ ਕੇ ਓਏ ਸੰਦੂਖ ਨੂੰ
ਛਪੀਆਂ।
ਚੱਕ ਕੇ ਸੰਦੂਖ ਨੂੰ ਤੁਰ ਪਿਆ।
ਹੇ ਆ ਗਿਆ, ਏ ਆ ਗਿਆ ਆਪ ਦੇ ਡੇਰੇ।
ਆ ਧੋਬਣਾ, ਓ ਧੋਬਣ ਵੀ, ਧੋਬਣ ਨੂੰ ਵਾਜਾਂ ਮਾਰਦਾ।
ਏ ਖੜਕੀਏ, ਓ ਤਾਂ ਖੜਕੇ ਮਾਰਦੇ ਨੇ।
ਕੁੰਡਾ ਖੋਲ ਦੇ ਕਰਮਾਂ ਵਾਲੀਏ।
ਸੁੱਤੇ ਭਾਗ, ਸੁੱਤੇ ਭਾਗ ਜਾਗ ਪਏ ਤੇਰੇ।
ਪਹਿਲੇ ਵੀ, ਪਹਿਲੇ ਦੂਜੇ ਸਾਲ
ਏ ਹੱਸਣ, ਉਹਨੂੰ ਹੱਸਣ ਹੋਰ ਹਸਾਉਣ।
ਓ ਤੀਜੇ ਚੌਥੇ ਸਾਲ ਚ।
ਉਹਨੂੰ ਖੇਡਣ, ਉਹਨੂੰ ਖੇਡਣ ਹੋਰ ਖਿਡਾਉਣ।
ਓ ਪੰਜਵੇਂ ਛੇਵੇਂ ਸਾਲ ਚ।
ਉਹਨੂੰ ਬੰਨ੍ਹਿਏ, ਉਹਨੂੰ ਬੰਨ੍ਹਿਆ ਲੱਗੇ ਪਾਉਣ।
ਓ ਛੇਵੇਂ, ਓ ਸੱਤਵੇਂ ਅੱਠਵੇਂ ਸਾਲ ਚ।
ਏ ਅਰਬੀ, ਏ ਅਰਬੀ ਇਲਮ ਪੜ੍ਹਾਉਣ।
ਆ ਨੌਵੇਂ ਵੀ, ਨੌਵੇਂ 10ਵੇਂ ਸਾਲ ਚ।
ਏ ਅਰਬੀਆ, ਉਹ ਤਾਂ ਅਰਬੀ ਇਲਮ ਪੜ੍ਹਾਉਣ।
ਆ 11 ਵੀ, 11, 11 12 ਦੀ ਹੋ ਗਈ।
ਏ ਲੱਗ ਪਈ, ਓ ਲੱਗ ਪਈ, ਓ ਲੱਗ ਪਈ ਜਵਾਨੀ ਆਉਣ।
ਹੁਣ ਚਰਖਾ ਡਾਹ ਕੇ, ਚਰਖਾ, ਚਰਖਾ ਡਾਹ ਕੇ ਕੱਤਦੀ।
ਓ ਲੱਗੀ ਗੀਤ, ਓ ਲੱਗੀ ਗੀਤ ਖੁਸ਼ੀ ਦੇ ਗਾਉਣ।
ਮੇਰਾ ਮਾਲਕ ਪੜ੍ਹਾਵੇ ਅੰਤ ਆ, ਹੁਣ ਕੀ ਲੱਗਿਆ?
ਹੁਣ ਕੀ ਲੱਗਿਆ ਰੰਗ ਵਿਖਾਉਣ।
ਮੇਰਾ ਮਾਲਕ ਪੜ੍ਹਾਵੇ ਅੰਤ ਆ।
ਹੁਣ ਕੀ ਲੱਗਿਆ?
ਲਓ ਵੀ ਵੀਰੋ।